ਆ ਵੇਖੋ ਜੀ, ਸਾਡਾ ਹਮਾ ਕੰਧ ਤੇ ਤੁਰਦਾ ਆ।
ਹੌੜ ਕੀ ਹੌੜੀ ਕਰਦੇ ਮਿੱਟੀ ਦੀ ਚੌੜੀ।
ਹਾਂ ਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਜੋ ਆਜੋ ਆ ਨਿੱਕੇ ਜਿਹੇ ਬਲੌਗ 'ਚ। ਅੱਜ ਅਸੀਂ ਅਕੈਡਮੀ ਆਏ ਆ ਬੜੇ ਚਿਰ ਬਾਅਦ ਤੇ ਪੋਸਟਰ ਲਾਉਣ ਨੇ ਨਵਾਂ, ਪਹਿਲਾਂ ਖਰਾਬ ਹੋ ਗਿਆ। ਆ ਸਾਡਾ ਹੰਮਾ ਖਤਰੋਂ ਦਾ ਖਿਲਾਰੀ ਆਂਦਾ ਪੇਟੀਐਮ ਕਰੋ। ਆ ਵੇਖੋ ਕਈਆਂ ਵਰਨ ਦੀਆਂ ਕਿਤੇ ਮਿਹਨਤਾਂ ਕਰਨ ਦੇ, ਕਈਆਂ ਵਰਨ ਡੀਆਂ ਮਿਹਨਤਾਂ ਹੋਣ ਡੀਆਂ। ਮੈਂ ਹੋਣੀ ਆ ਉਸ ਸਾਈਡ ਹੋਣੀ। ਓਏ ਬਹਿ ਵੀ ਗਿਆ ਯਾਰ। ਇਹ ਦੋਸਤੋ, ਇਹ ਮੁੱਦੇ ਵੱਡੇ ਆ। ਇਹ ਹੈ ਲਾ ਦਿੰਨੇ ਆ ਬਹੁਤ ਜ਼ਿਆਦਾ ਵੀ ਇੱਥੇ ਇੱਧਰ ਬੰਨੇ। ਬਾਕੀ ਵੇਖੋ ਆਹ ਕੀ ਜਾੜ ਪਈ ਜੇ, ਅਸੀਂ ਆਉਂਦੀ ਨਹੀਂ, ਟਾਈਮ ਨਹੀਂ ਲੱਗਦਾ ਤੇ ਹੁਣ ਅਸੀਂ ਕੋ- ਕੋਸ਼ਿਸ਼ ਕਰਨੇ ਕਿ ਆਇਆ ਕਰੀਏ ਛੇਤੀ। ਆ ਵੇਖੋ ਜੀ, ਸਾਡਾ ਹਮਾ ਕੰਧ ਤੇ ਤੁਰਦਾ ਆ। ਓ ਮਾਈ ਗॉड।
ਆਲੇ ਲਾ ਪਹਿਲਾਂ।
ਦੇਖੋ ਦੋਸਤੋ, ਬੂਟੇ ਪੁੱਟ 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 ਕੇ ਫਾਂਡਾ ਕਰਨੇ ਆ। ਸਾਰੇ ਜਾਰੀਆਂ
ਆਹ ਵੇਖੋ ਬਾਂਦਰ ਲਮਕਿਆ ਸਾਡਾ ਉੱਤੇ। ਬਾਂਦਰ ਵੇਖੋ ਸਾਡਾ।
ਚੱਲ ਆ ਪੁੱਟਣ ਲੱਗੇ ਹੱਥਾਂ ਨਾਲ ਹੀ। ਬੰਦ ਕਰਨਾ ਹੈ। ਦੇਖੋ ਦੋਸਤੋ, ਇਹਨੂੰ ਇਹਨੂੰ ਬੂਟੀ ਕਹਿੰਦੇ ਆ।
ਨਸ਼ੇ ਵਾਲੀ।
ਉਹੀ ਆ ਹੁਣੇ ਪਰ ਸੁੱਕ ਗਈ। ਮੈਂ ਤਾਂ ਇਕੱਲਾ ਪੁੱਟਣ ਦੀ ਕੋਸ਼ਿਸ਼ ਕਰਨ ਡਿਆ, ਪਰ ਉਸਤਾਦਾਂ ਬਗੈਰ ਕਿੱਥੇ ਗੱਲਾਂ ਬਣਦੀਆਂ ਨੇ।
ਵੈਸੇ ਵੀ ਇਕੱਲਾ ਹੀ ਪੋਸਟ ਆ।
ਹੋਰ ਤੋਂ ਗੱਲ ਕਹੀ ਉਹਨੇ ਕੋਈ ਤਗੜੀ। ਚੱਲ ਮੈਂ ਘਰ ਕੋਈ ਜ਼ਹਿਰੀਲੀ ਜਿਹੀ ਗੱਲ ਆ ਮਾਰਨਾ, ਮੈਂ ਗੋਪੀ ਫਰੰਦੀਪੁਰੀਆ ਬਣਨਾ ਵੱਡਾ ਹੁਣ।
ਹੈ ਮੈਂ।
ਯੋ ਬਾਬੇ ਆਓ ਵਾਹੋ।
ਮਾਮਾ ਕਈ ਉਹ ਲੰਘ ਜਾਣੀ ਕਿਤੇ। ਦੋਸਤੋ, ਇਹ ਦੇਖੋ, ਜੈਵਲਿਨ ਥਰੋ ਵੇਖੀ ਹੋਊ ਤੁਸੀਂ?
ਇਹ ਕਈ ਕਾ ਦਸਤਾ।
ਇੱਧਰ ਦੀ ਨਹੀਂ ਵੇਖੀ ਹੋਣੀ ਤੁਸੀਂ। ਚੱਲ ਬੰਦ ਕਰ ਦੇ। ਹਾਂ
ਹੌੜ ਕੀ ਹੌੜੀ ਕਰਦੇ ਮਿੱਟੀ ਦੀ ਚੌੜੀ।
ਹਾਂ ਇਹ ਵੀ ਦਾ ਹੈ।
ਛੱਡ ਦੇਗਾ, ਚੱਲ ਉਦਾਂ ਹੀ ਲਾ ਲਾ। ਨਵਾਂ ਅਕੈਡਮੀ ਦਾ ਨਾਂ ਹੀ ਲਾਂਚ ਕਰਤਾ ਵਾ ਅੱਜ। ਪਹਿਲੋਂ ਸਾਡੀ ਦਾ ਸ਼ਹੀਦ ਜਨਰਲ ਸ਼ਾਮ ਸਿੰਘ ਹੁੰਦਾ ਸੀ, ਕੁਝ ਕੁ ਕਾਰਨਾਂ ਕਰਕੇ ਹੁਣ ਅਸੀਂ ਐਸ ਐਸ ਏ ਕਰਤਾ ਵਾ, ਜੋ ਸਾਡੇ ਅਖਾੜੇ ਦਾ ਪਹਿਲੋਂ ਹੀ ਨਾਂ ਵਾ S S A youth club, ਜਿੱਥੇ ਵੀਡੀਓ ਪੈਂਦੀਆਂ ਵਾ, ਉਹੋ ਹੀ ਅਸੀਂ ਅਕੈਡਮੀ ਦਾ ਨਾਂ ਕਰਤਾ। ਹੁਣ ਇਸੇ ਨਾਂ ਤੋਂ ਸਾਰੇ ਕਾਰਜ ਹੋਇਆ ਕਰਨਗੇ ਕੁਝ ਕੁ ਗੱਲਾਂ ਕਰਕੇ।
ਓਏ ਲਾਟ ਆਪਣ ਗੱਲਾਂ ਕਰਨੇ ਹੱਦ।
ਆ ਵੇਖੋ ਦੋਸਤੋ, ਇਹ ਚਪਲ ਵੱਢ ਬਹਿਣੀ ਜੇ ਆਪਣੀ ਤਗੜੀਆਂ। ਓਏ ਓਏ, ਤੇਰਾ ਬਹਿ ਗਿਆ। ਓਏ, ਇਹਨੇ ਚਪਲ ਵੱਢਤੀ ਤੇਰੀ।
ਓਏ।
ਫੇਰ ਲਾ ਕੇ ਜੋੜਦੇ ਹੋਣੇ, ਵੱਢਤੀ ਚਪਲ। ਆ ਵੇਖੋ, ਦੇ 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 ਨਜ਼ਾਰੇ ਕੰਮ ਜੀ ਇਹਦੇ।
ਇੱਧਰ ਰੱਖੋ
ਮੁੰਡਾ ਚੱਲਿਆ ਦਾ
ਉਹਦੇ ਕੰਮ ਜੇ ਇਹਦੇ।
ਦੋਸਤੋ, ਇਹਨੇ ਇਹਨੇ ਉਹ ਗਾਣਾ ਲਾਉਣਾ ਭਲਕੇ, ਦੇਖੀ ਰਾਜਾ ਸਾਹਿਬ ਨੇ ਦਿੱਤੇ ਸਾਨੂੰ ਹੱਕ ਬਰਾਬਰ ਦੇ। ਇਹ ਰਾਜਾ ਸਾਹਿਬ ਹੋਣਾ ਨੂੰ ਆਇਆ। ਉਹ ਪੁੱਟਦੇ ਵੱਡੀਆਂ ਉਧਰ ਹੁੰਨੇ ਇਹ ਸਾਰੇ ਪੁੱਟ ਲੈਣਾ ਇਹਨਾਂ ਨੇ। ਸਾਹਿਬ ਤੂੰ ਪੁੱਟ। ਗਰਮੀ ਬੜੀ ਹੋਈ ਪਈ, ਵਿਹਲੇ ਬਹਿ ਬਹਿ ਮੁੜਕਾ ਆਈ ਜਾਂਦਾ। ਹਾਂ ਚੱਲ ਫਿਰ ਵੀ ਕੋਈ ਕਰਨ ਡੇ, ਸਾਨੂੰ ਵੈਸੇ ਹੀ ਮੁੜਕਾ ਆਈ ਜਾਂਦਾ ਮੌਤ ਤੋਂ ਮੌਤ ਤੇ। ਆਓ ਹੈਂ ਜਾ ਜਾਪਣ ਵੀ ਰਿਆ ਵਾਕਈ।
ਉਹ ਨਹੀਂ, ਸੱਚੀ ਉਹ ਆ ਗਿਆ ਉਧਰ ਮੁੰਡਾ।
ਉਹ ਤੂੰ ਵੀ ਕੋੜ ਕਿੱਲੇ ਵਾਂਗੂ ਬੈਠਾ। ਹਾਂ, ਕੋੜ ਕਿੱਲੇ ਬੜੇ ਖਾਂਦਾ ਰਿਹਾ ਪਹਿਲਾਂ। ਉਹ ਤਗੜੀ ਗੱਲ ਕਰਦਾ ਜੀ। ਵੇਖੋ ਦੋਸਤੋ, ਕਿੱਦਾਂ ਲੱਗਣ ਡਿਆ ਹਰ ਅਕੈਡਮੀ ਦਾ ਨਵਾਂ ਪੋਸਟਰ। ਵੇਖੋ ਦੋਸਤੋ, ਇੱਧਰ ਇੱਧਰ ਸੇਵਾ ਚੱਲਣ ਡਈ ਆ, ਇੱਧਰ ਵੀ ਸੇਵਾ ਚੱਲਣ ਡਈ। ਇਹ ਕਰਨਾ ਬੂਟੇ ਭੰਗ ਦੇ ਲਾਈ, ਭੰਗ ਦੇ ਬੂਟੇ ਲਾਉਣ ਡਿਆ ਈ, ਵੱਢ ਕੇ ਲਾਉਣ ਡਿਆ।
ਬੂਟੇ ਦੇ ਲਾਉਣ। ਵੱਢ ਕੇ ਲਾਉਣੇ ਆ ਇਹ। Save trees, save tree, save oxygen.
Wow, ਭੰਗ ਨੇ ਕਿਹੜੀ ਆਕਸੀਜਨ ਦੇਣੀ ਹੈ ਦੋਸਤੋ। ਇਧਰ ਦੋ ਦੋ ਕਿਰਪਾਨਾਂ ਘਮਾਉਂਦੇ ਸਾਰਿਆਂ ਵੇਖਿਆ ਹੋਣੇ ਆ, ਦੋ ਬੂਟੀਆਂ ਘਮਾਉਣੇ ਆ। ਮੁੰਡੇ ਦੋ ਬੂਟੀਆਂ ਘਮਾਉਂਦਾ ਆ, ਦੋ ਬੂਟੀਆਂ ਇੱਕ ਨੇ ਹੱਥੇ ਫੜੀ ਆ। ਉਧਰ ਦੇਖੋ, ਓਏ ਹੋਏ ਹੋਏ ਓਏ ਹੋਏ ਹੋਏ, ਦੋ ਬੂਟੀਆਂ। ਆਏ ਤੇਰਾ ਭਲਾ ਜੇ, ਚੇਅਰ ਲੀਡਰ ਆਈਆਂ ਹੋਈਆਂ ਨੇ। ਕਿਆ ਬਾਤਾਂ, ਵਾਰ ਤਗੜੇ ਕੱਢਦਾ ਹੀ ਇਹ ਵੀ। ਇੱਕ ਟੱਪ ਮਾਰਦਾ ਹੀ ਰੁਕ ਜਾਂਦਾ, ਇੱਕ ਟੱਪ ਮਾਰਦਾ ਹੀ ਰੁਕ ਜਾਂਦਾ। ਆ ਨਹੀਂ ਛੱਡਦਾ ਬੂਟੀ, ਭੰਗ ਦਾ ਮਰੀਜ਼ ਹੀ ਆ। ਮੇਰੇ ਹਿਸਾਬ ਨਾਲ ਨੰਗੀ ਮਿਸਲ, ਇਹ ਨੰਗੀ ਮਿਸਲ ਚੋਂ ਜਾਪਦੇ ਮੈਨੂੰ।
ਬਾਰਾਂ ਮਿਸਲਾਂ ਚ ਸਭ ਤੋਂ ਉਤਲੀ ਮਿਸਲ।
ਨੰਗ ਕਰਨ ਵਾਲੀ ਮਿਸਲ ਚ।
ਵੇਖੋ ਦੋਸਤੋ, ਬੱਦਲ ਬੱਦਲ ਹੋਇਆ ਇਹ ਜੇ ਰੱਬ ਵੀ ਰੋ ਪਿਆ ਵੀ ਅਸੀਂ ਅਕੈਡਮੀ ਆਏ ਹਾਂ। ਕੋਈ ਕਹਿਣਾ ਚਾਹੋਗੇ ਇਸ ਮੁੱਦੇ ਤੇ? ਹੈਂ ਹੈਂ
ਸ਼ੁਕਰ ਕਰਨਾ ਚਾਹੀਦਾ ਬਸ ਵਾਹਿਗੁਰੂ।
ਹਾਂ, ਜਿਹੜੀ ਤੂੰ ਗੱਲ ਕਹਿਤੀ ਨਾ। ਹਾਂ, ਬੰਦੇ ਦੀ ਡਿੱਗਣ ਦੀ ਸੰਭਾਵਨਾ ਹੈਗੀ ਤੇ ਅਸੀਂ ਥੱਲੇ ਖਲੋ ਗਏ ਕੈਚ ਕਰਨ ਨੂੰ। ਇਹ ਮੁੰਡਾ ਆਂਦਾ ਗੋਪੀ ਬਹੂ ਵਾਂਗੂ ਕੈਚ ਕਰਨਾ ਭੱਜ ਕੇ ਆਣ ਕੇ।
ਜੇ ਤੇ ਵਲੌਗ ਬਣਾਉਂਦੇ ਨੇ ਫਿਰ ਤੇ ਨਹੀਂ ਕਿਹਾ ਜਾਂਦਾ।
ਆਹੋ, ਪਹਿਲਾਂ ਜਿਹੜੇ ਬੰਦੇ ਨੇ ਜਾਣਦੇ ਉੱਧਰ ਲਾਣਾ, ਇੱਧਰ ਬਾਅਦ ਚੋਂ ਆ ਜਾਂਦਾ। ਤੁਸੀਂ ਕੋਈ ਕਹਿਣਾ ਚਾਹੁੰਦੇ ਹੋ ਮੈਂ ਬਾਰੇ? ਹੂੰ ਮੂੰਹ ਕਿੱਦਾਂ ਕਾਲਾ ਕੀਤਾ ਇਹਨਾਂ? ਕੀ ਕਰਦਾ ਰਹਿਣਾ ਸਾਰਾ ਦਿਨ?
ਧੁੱਪੇ ਜੋਬ ਇਹਦੀ ਲੱਗੀ ਆ।
ਉਹਨੇ ਤਗੜੀ ਗੱਲ ਕੀਤੀ, ਤੁਹਾਨੂੰ ਆਵਾਜ਼ ਆ ਗਈ ਹੋਣੀ ਵਿੱਚ। ਜਿਹਨੂੰ ਜਿਹਨੂੰ ਸਮਝ ਆਈ ਉਹ
ਕਮੈਂਟ ਬਾਕਸ 'ਚ ਨਾਮ ਲਿਖੋ।
ਉਹ ਕਮੈਂਟ ਬਾਕਸ ਦੱਸ।
ਆ ਵਿੱਚ ਵੀ ਲਾਉਣੀ ਆ।
ਹਾਂ, ਲਾਉਣੀ ਆ, ਬਾਅਦ ਚ ਲਾਉਣੇ, ਪਹਿਲਾਂ ਸਾਈਡਾਂ ਨਾਲ ਨਾਲ ਲਾ ਦੇ ਪਹਿਲਾਂ। ਇਹ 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 ਐ ਤੇਰਾ ਜ਼ੋਰ ਤੇ ਸਾਰਾ ਮਾਮਾ ਥੱਲੇ ਰਹਿ ਗਿਆ।
ਇਹ ਤੇਰਾ ਮੱਥੇ ਦਾ ਲੱਗਾ।
ਇਹ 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 ਉਹ ਤੇਰਾ। ਦੋਸਤੋ, ਕਬਜ਼ਾ ਕਬਜ਼ਾ ਕਰਨਾ ਹੈ।
ਜ਼ੋਰ ਦੀ ਤੇ ਲੀਕ ਹੋਣੀ ਮਗਰ।
ਮਾਰ ਲਿਆ ਆਪਣਾ ਜੂਸ ਲੈਣ ਗਏ ਆ ਮੁੰਡੇ ਦੇ, ਕਈਆਂ ਇੱਥੇ ਛੁੱਟ ਗਏ ਗਰਮੀ ਕਰਕੇ। ਫੇਰ ਹੁਣ ਭਰ ਕੇ ਆਵਾਂਗੇ ਨਵੇਂ ਵਲੌਗ ਤੇ ਨਵੇਂ ਕੰਮ ਦੇ ਨਾਲ। ਤੇ ਜੂਸ ਪੀਨੇ ਆ, ਆ ਲੈਣ ਦੋ ਉਹਨਾਂ ਨੂੰ। ਕਿਹੜਾ ਗਾਣਾ ਗਾਉਣ ਡਿਆ?
ਸਿੱਧੂ ਮੂਸੇਵਾਲਾ।
ਫੇਰ ਗਾ ਦੇ ਗੱਲਾਂ ਗਾ ਦੇ।
ਛਾਲ ਮਾਰ।
ਛਾਲ ਮਾਰ ਲਗਾ। ਓਏ ਹੋਏ ਹੋਏ ਓਏ ਹੋਏ ਹੋਏ, ਜੰਪ ਲੱਗਾ ਏ ਮਾਰਨ। ਓਏ ਹੋਏ, ਤਿੰਨ ਸੌ ਸੱਠ ਵੱਜਣ ਡੀਆਂ। ਲੱਤ ਨਾ ਲਾਇਆ, ਮਾਰ ਦੇ।
ਹੁਣ ਪੀ ਲਈਏ।
ਜੂਸ ਜੂਸ ਪੀਨੇ ਆ। ਅੱਜ ਨਿੱਕੀ ਦੀ ਪੁੱਤ ਕਾਕਾ ਸੋਹਣਾ ਸਾਡਾ। ਇੱਕ ਹੋਰ ਜੇ ਉਹ ਬਦਮਾਸ਼ ਜੇ, ਆ ਵੀ ਬਦਮਾਸ਼ ਜੇ।
ਚਲੋ ਆਉਂਦਾ ਫਿਰ ਗੱਲ ਕਰ ਲਾ।
ਕਿਹਦਾ ਦਿਆ ਹੁਣ?
ਪਾਣੀ ਤੂੰ ਪਹਿਲਾਂ ਪਾਣੀ ਘਰਦਿਆਂ ਦਾ ਆਉਂਦਾ ਹੈ।
ਕਿਹਦਾ ਦਿਆ ਹੁਣ ਫੋਨ ਕਿਹਦਾ ਤੇ? ਤੇ ਇੱਕ ਗੱਲ ਤੇ ਕੀਤੀ ਆ।
ਦੇ ਮੈਂ ਪਾਉਣਾ।
ਹੈਲੋ
ਉਹਨੂੰ ਨਾ ਫੜਾ ਦੇ, ਉਹ ਡੋਲ ਦਿੰਦਾ ਹੁੰਦਾ ਏ।
ਹੈਲੋ
ਉਹ ਚੁੱਕ ਤੇ ਲੈ।
ਫੋਨ ਚੁੱਕਿਆ ਨੀ,
ਹੈਲੋ।
ਫੋਨ ਚੁੱਕਿਆ ਨਹੀਂ ਤੇ ਐਵੇਂ ਹੈਲੋ ਹੈਲੋ ਕਰੀ ਜਾਂਦਾ। इसके साथ अच्छा हुआ वैसे। ਛਾ ਰਿਆ
ਟੈਂਕੀ ਨਹੀਂ ਤਾਂ ਡੋਲੰਦੀ
ਕੀ ਘਰੇ ਖੜਨਾ ਹੋਰ?
ਟੈਂਕੀ।
ਘਰੇ ਵੀ ਖੜਨਾ ਵਾ?
ਸਵਾਦ ਆ ਜੂਸ।
ਉਹ ਜਿਹੜਾ ਬਾਹਮਣ ਜਾ ਉੱਥੇ ਪਹਿਲਾਂ।
ਉਹ ਭਰਾਵਾ ਜੂਸ ਪਾ ਦੇ ਪਹਿਲੋਂ, ਮੋਢੇ ਤੇ ਰੱਖਿਆ ਏ।
ਓ ਭਰਾਵਾ, ਕੀ ਦਿਆ ਇਹਨੂੰ ਫੜਾ ਕੇ ਕਹਿ ਤੇ ਦਿਆਂ।
ਐ ਹਲਾ ਕੇ ਪਾਈ ਹੁਣ।
ਉਹ ਨਹੀਂ ਵੀਰ, ਹਿਲਾ ਕੇ ਨਾ ਪਾਈ, ਉਹ ਨਾ ਲਾਈ ਉਤੋਂ ਸੰਘਣਾ ਸੰਘਣਾ ਪਾ ਹੁਣ।
ਹਾਂ, ਫੜੀ ਯਾਰ ਗਲਾਸ।
ਅੱਗੇ ਸਾਰਾ ਸੰਘਣਾ ਮਾਲ ਮੈਨੂੰ ਆ ਗਿਆ ਤੇ ਜੂਸ ਪੀਣ ਦਾ ਪਤਾ ਨੀ ਲੱਗਾ, ਜੂਸ ਖਾਣ ਡੇ ਹੁੰਦੇ।
ਮਾਮੂ ਲੱਗਦਾ ਕਤਾ ਗਲਾਸ ਨਹੀਂ ਹੈ।
ਆਈ ਓਏ।
ਹੂੰ ਬਦਮਾਸ਼ੀਆਂ ਆ ਨਿੱਕੀ ਜੀ ਚੂਹੀ ਜਿਹੀਆਂ ਅਸੀਂ
ਲਓ ਵੀ ਜੀ, ਪਕੜਾਈਏ।
ਦੋ ਹੱਥ ਪੀਣ ਲਈ ਦੋ।
ਜੀ ਪਕੜਾਈਏ ਜੀ ਮੋਟਰਸਾਈਕਲ ਤੇ।
ਕਾਹਦੀਆਂ ਹਾਲੇ ਦੀਆਂ ਆ ਲਾਗੇ ਖਲੋਤਾ ਮਾਲਕ ਮੋਟਰਸਾਈਕਲ ਦਾ, ਚਪੇੜ ਉਹਨੇ ਇਹੋ ਹੀ ਮਾਰਨੇ ਦਾ ਲਵੇੜ ਕੇ।
ਹਾਂਜੀ।
ਤੇ ਕੀ ਇਹਨੂੰ ਡੈਂਟ ਪਾਉਣਾ ਈ
ਅਗਲੀ
ਆਵੇ ਪਈ
ਤੰਗਲੀ ਤੰਗਲੀ।
ਸੰਗਲੀ ਕਹਿਣ ਡਿਆ, ਤੰਗੜੀ ਤੰਗਲੀ ਵੇ ਜਾਂਦਾ ਇਹ।
ਆਵੇ ਲਾਗੇ ਪਈ।
ਛਾਜ ਨਹੀਂ ਆ ਕਿ ਸਵਾਦ ਆ?
ਦਸ ਯਾਰ।
ਆ ਲਾਗੇ ਪਈ ਆ ਤੇਰੇ।
ਉਹ ਦਸ ਦੀ ਕਿੱਥੇ ਆ?
ਧਿਆਨ ਨਾਲ ਆਵਾਜ਼ ਨੂੰ। ਕੀ ਕਰਨ ਡਿਆ ਓਏ? ਓਏ ਹੋਏ ਹੋਏ ਓਏ ਹੋਏ ਹੋਏ, ਬਾਜੀਗਰ ਮੈਂ ਬਾਜੀਗਰ।
ਲੱਭ ਗਈ ਇੰਦਰਾ, ਲੱਭ ਗਈ ਇੰਦਰਾ।
ਬੂਟੀ ਦੇ ਉੱਲੇ ਕੱਢਣਾ ਓਏ।
ਉਹ ਜਿੰਦਰਾ ਅੰਦਰ ਲੱਗਣਾ ਹੈ।
ਦਾਨੇ ਦਾ ਮੁੰਡਾ ਉੱਡਿਆ ਜਾਣ ਡਿਆ ਜੇ। ਹੂੰ ਹੂੰ ਹਰ ਗੱਲ ਅੱਗੋਂ ਉਹਨਾਂ ਚਪੇੜ ਮਾਰਨੀ ਗਿੱਚੀ ਰੱਖ ਕੇ। ਇਹਨੇ ਵਾਪਸ ਆਉਣਾ, ਰੋਂਦੇ ਨੇ ਜਿੱਦਾਂ ਆਉਂਦਾ ਹੁੰਦਾ।
ਐ ਹੁੰਦਾ।
ਐਂ ਜੂਸ ਪਚਾ ਵੀ ਲਿਆ ਉਹਨੇ, ਅੱਧੀ ਗਲਾਸੀ ਕਰਕੇ ਪੀ ਇਹਦੇ। ਹਾਂਜੀ, ਹੁਣ ਪਤਾ ਨੀ ਕੀ ਮੈਨੀਕਿਉਰ ਕਰ ਰਹੇ ਨੇ। ਚਲੋ ਚੰਗਾ ਫਿਰ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਫੇਰ ਕਿਸੇ ਦਿਨ। Tata, bye bye,
ਅੱਲਾ ਹਾਫਿਜ਼।
ਅੱਲਾ ਹਾਫਿਜ਼।